ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਜੌਬ ਨੋਟੀਫਿਕੇਸ਼ਨ ਇੰਡੀਆ ਤੇ। ਤੇ ਅੱਜ ਦੀ ਅਸੀਂ ਜਿਹੜੀ ਵੀਡੀਓ ਲੈ ਕੇ ਆਏ ਆ, ਇਹ ਹੈਗੇ ਜੀ ਪੰਜਾਬ ਪੁਲਿਸ ਕਾਂਸਟੇਬਲ ਮੈਡੀਕਲ ਦੀ। ਮੈਡੀਕਲ ਟੈਸਟ ਦੇ ਵਿੱਚ ਜਿਹੜਾ ਆ ਉਹ ਕੀ ਕੀ ਹੋਣ ਵਾਲਾ ਆ, ਸੋ ਸਾਰੀ ਜਿਹੜੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਅਸੀਂ ਜਿਹੜੀ ਆ ਦੇਣ ਵਾਲੇ ਆ। ਉਸ ਤੋਂ ਪਹਿਲਾਂ ਜਿਹੜੇ ਕੈਂਡੀਡੇਟ ਚੈਨਲ ਤੇ ਨਵੇਂ ਆਏ ਆ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਟੈਲੀਗ੍ਰਾਮ ਚੈਨਲ ਨੂੰ ਜ਼ਰੂਰ ਜੁਆਇਨ ਕਰਨਾ। ਉਸ ਦਾ ਲਿੰਕ ਤੁਹਾਨੂੰ ਜਿਹੜਾ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦਿੱਤਾ ਗਿਆ ਹੈ। ਸੋ ਅੱਜ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗੇ ਕਿ ਮੈਡੀਕਲ ਟੈਸਟ ਦੇ ਵਿੱਚ ਪ੍ਰੋਸੈਸ ਬਾਏ ਪ੍ਰੋਸੈਸ ਜਿਹੜਾ ਆ ਉਹ ਕੀ ਜਿਹੜਾ ਹੁੰਦਾ ਆ। ਸੋ ਘਬਰਾਉਣ ਦੀ ਕੋਈ ਗੱਲ ਨਹੀਂ। ਪਹਿਲਾਂ ਤੁਹਾਡਾ ਜਦੋਂ ਤੁਸੀਂ ਜਾਂਦੇ ਮੈਡੀਕਲ ਕਰਾਉਣ ਦੇ ਲਈ, ਤੁਹਾਡਾ ਜਿਹੜੇ ਉੱਥੇ ਜਿਹੜੇ ਆ ਤੁਹਾਡਾ ਬਲੱਡ ਦਾ ਟੈਸਟ ਕੀਤਾ ਜਾਊਗਾ, ਠੀਕ ਹੈ ਜੀ। ਦੇਖਿਆ ਜਾਊਗਾ ਕਿ ਤੁਸੀਂ ਕਿਸੇ ਵੀ ਪ੍ਰਕਾਰ ਦਾ ਜਿਹੜਾ ਨਸ਼ਾ ਤਾਂ ਨਹੀਂ ਕਰਦੇ, ਠੀਕ ਹੈ ਜੀ। ਤੁਹਾਡਾ ਬਲੱਡ ਦਾ ਟੈਸਟ ਹੋਵੇਗਾ, ਫਿਰ ਤੁਹਾਡਾ ਬੀਪੀ ਚੈੱਕ ਕੀਤਾ ਜਾਊਗਾ, ਠੀਕ ਹੈ ਜੀ। ਤੇ ਇਹ ਟੈਸਟ ਜਿਹੜੇ ਆ ਉਹ ਹੋਣਗੇ। ਬਲੱਡ ਪ੍ਰੈਸ਼ਰ ਤਾਂ ਇੱਕ ਆਮ ਗੱਲ ਆ, ਕਦੀ ਵਧਿਆ ਕਦੀ ਘਟਿਆ ਹੀ ਹੁੰਦਾ ਆ, ਠੀਕ ਹੈ ਜੀ। ਤੇ ਬੀਪੀ ਜਿਹੜਾ ਚੈੱਕ ਤੁਹਾਡਾ ਕੀਤਾ ਜਾਊਗਾ। ਫਿਰ ਤੁਹਾਡਾ ਜਿਹੜਾ ਆ ਅੱਗੇ ਜਾ ਕੇ ਆਈਜ਼ ਦਾ ਟੈਸਟ ਹੋਊਗਾ, ਕਲਰ ਬਲਾਈਂਡ ਦਾ ਹੋਊਗਾ, ਦੰਦਾਂ ਦਾ ਹੋਊਗਾ, ਜਾਂ ਲੱਤਾਂ ਵਿੱਚ ਤੁਹਾਡੇ ਗੈਪ ਤਾਂ ਨਹੀਂ, ਹੈ ਨਾ। ਸੋ ਸਾਰੀ ਜਾਣਕਾਰੀ ਤੁਹਾਨੂੰ ਮੈਂ ਦਿੰਦਾ ਵੀਡੀਓ ਦੇ ਵਿੱਚ, ਤੁਸੀਂ ਜਿਹੜਾ ਲਾਸਟ ਤੱਕ ਵੀਡੀਓ ਦੇ ਜਿਹੜਾ ਜ਼ਰੂਰ ਬਣੇ ਰਹੋ। ਸੋ ਪਹਿਲਾਂ ਜਿਵੇਂ ਕਿ ਤੁਹਾਨੂੰ ਮੈਂ ਦੱਸਿਆ, ਪਹਿਲਾਂ ਤੁਹਾਡਾ ਜਿਹੜਾ ਆ ਬਲੱਡ ਦਾ ਟੈਸਟ ਹੋਊਗਾ, ਫਿਰ ਬੀਪੀ ਦਾ ਟੈਸਟ ਹੋਊਗਾ। ਇਸ ਤਰੀਕੇ ਨਾਲ ਜਿਹੜੇ ਤੁਹਾਡੇ ਕਈ ਮਹਿਕਮਿਆਂ ਦੇ ਵਿੱਚ ਐਕਸਰੇ ਵੀ ਲਏ ਜਾਂਦੇ ਆ। ਤੁਹਾਨੂੰ ਮੈਂ ਇੱਕ ਗੱਲ ਦੱਸ ਦੇਵਾਂ, ਜਿਹੜਾ ਪੰਜਾਬ ਪੁਲਿਸ ਕਾਂਸਟੇਬਲ ਦਾ ਜਿਹੜਾ ਮੈਡੀਕਲ ਹੈ, ਬਹੁਤ ਜਿਹੜਾ ਸਿੰਪਲ ਜਿਹਾ ਮੈਡੀਕਲ ਹੁੰਦਾ ਆ, ਠੀਕ ਹੈ ਜੀ। ਇੰਨਾ ਟਫ ਨਹੀਂ ਹੁੰਦਾ। ਜਿਹੜੇ ਆਰਮੀ ਦੇ ਹੁੰਦੇ, ਐਸਐਸਸੀ ਦੇ ਪੈਟਰਨ 'ਤੇ ਹੁੰਦੇ ਆ, ਉਹ ਬੜੇ ਟਫ ਮੈਡੀਕਲ ਹੁੰਦੇ ਆ, ਠੀਕ ਹੈ ਜੀ। ਇਸ ਦੇ ਵਿੱਚ ਜਿਹੜੇ ਆ ਸਾਰੇ ਹੀ ਕੈਂਡੀਡੇਟਾਂ ਨੂੰ ਵੈਸੇ ਤਾਂ ਸਿਲੈਕਟ ਕਰ ਲਿਆ ਜਾਂਦਾ ਹੈ, ਜੇ ਕੋਈ ਜ਼ਿਆਦਾ ਕੰਮ ਵਿਗੜਿਆ ਹੋਵੇ ਤਾਂ ਉਸ ਨੂੰ ਜਿਹੜਾ ਨਹੀਂ ਕੀਤਾ ਜਾਂਦਾ। ਤੇ ਆਜੋ ਹੁਣ ਅਸੀਂ ਗੱਲ ਕਰਦੇ ਹਾਂ ਕੀ ਕੀ ਜਿਹੜਾ ਮੈਡੀਕਲ ਟੈਸਟ ਦੇ ਵਿੱਚ ਤੁਹਾਨੂੰ ਟੈਸਟ ਜਿਹੜਾ ਦੇਣਾ ਪਵੇਗਾ। ਸੋ ਪਹਿਲਾਂ ਦੇਖੋ, ਤੁਹਾਡੀਆਂ ਲੱਤਾਂ ਦੇ ਵਿੱਚ ਜਿਹੜਾ ਗੈਪ ਆ ਉਹ ਸਿਰਫ ਇਸ ਤਰ੍ਹਾਂ ਤੁਹਾਡੀਆਂ ਲੱਤਾਂ ਹੋਣੀਆਂ ਚਾਹੀਦੀਆਂ, ਠੀਕ ਹੈ ਜੀ, ਨਾ ਕਿ ਇਸ ਤਰ੍ਹਾਂ ਤੇ ਨਾ ਕਿ ਇਸ ਤਰ੍ਹਾਂ। ਜਿਨ੍ਹਾਂ ਦੇ ਲੱਤਾਂ ਦੇ ਵਿੱਚ ਗੈਪ ਆ, ਉਹ ਆਪਣਾ ਜਿਹੜਾ ਆ ਹੱਲ ਕਰ ਲੈਣ, ਠੀਕ ਹੈ ਜੀ। ਤੇ ਅੱਗੇ ਚੱਲਦੇ ਹਾਂ ਅਸੀਂ। ਫਿਰ ਤੁਹਾਡੀ ਜਿਹੜੀ ਹਾਈਟ ਮਾਪੀ ਜਾਊਗੀ, ਠੀਕ ਹੈ ਜੀ। ਹਾਈਟ ਜਿਹੜੀ ਤੁਹਾਡੀ ਮਾਪੀ ਜਾਊਗੀ, ਹਾਈਟ ਤਾਂ ਚਲੋ ਫਿਜ਼ੀਕਲ ਵੇਲੇ ਵੀ ਜਿਹੜੀ ਮਾਪ ਹੋਈ ਸੀ, ਹਾਈਟ ਵੀ ਜਿਹੜੀ ਹੈ ਜ਼ਰੂਰ ਮੈਡੀਕਲ ਦੇ ਵਿੱਚ ਮਾਪਣੀ ਆ। ਤੇ ਅੱਗੇ ਆ ਜੀ ਕਲਰ ਬਲਾਈਂਡ, ਠੀਕ ਹੈ ਜੀ। ਤੁਹਾਡੀ ਜਿਹੜਾ ਆ ਆਈਜ਼ ਦਾ ਟੈਸਟ ਹੋਊਗਾ। ਹੁਣ ਦੇਖੋ ਇਸ ਦੇ ਵਿੱਚ ਜਿਹੜਾ ਕੀ ਲਿਖਿਆ ਆ, ਇਸ ਦੇ ਵਿੱਚ ਦੇਖੋ 12 ਲਿਖੇ ਹੋਏ ਆ, ਠੀਕ ਹੈ ਜੀ। ਅੱਗੇ ਇਸ ਦੇ ਵਿੱਚ ਕੀ ਲਿਖਿਆ ਆ? ਇਸ 'ਤੇ ਲਿਖਿਆ ਹੈ ਜੀ 33, ਹੈ ਨਾ। ਉਸੇ ਤਰੀਕੇ ਨਾਲ ਇਸ ਦੇ ਵਿੱਚ ਲਿਖਿਆ ਆ 38 ਤੇ ਇੱਥੇ ਲਿਖਿਆ ਆ ਜੀ 69।
ਆਹ ਲਿਖਿਆ ਜੀ 51 ਤੇ ਆਹ ਲਿਖਿਆ ਜੀ 74। ਇਹ ਤਾਂ ਪੜ੍ਹ ਹੀ ਲਓਗੇ, ਠੀਕ ਹੈ ਜੀ। ਸੋ ਕਾਫੀ ਕੈਂਡੀਡੇਟ ਇਹ ਪੜ੍ਹ ਲੈਂਦੇ, ਕਈਆਂ ਨੂੰ ਸ਼ੁਰੂ ਤੋਂ ਹੀ ਇਹਨਾਂ ਨੂੰ ਦੀਂਹਦਾ ਹੀ ਨਹੀਂ ਵਿੱਚ ਕੀ ਲਿਖਿਆ ਆ, ਉਹ ਉਹਨਾਂ ਨੂੰ ਕੁਦਰਤੀ ਤੌਰ 'ਤੇ ਹੁੰਦਾ ਹੈ। ਸੋ ਇਹ ਜਿਹੜੇ ਕਲਰ ਬਲਾਈਂਡ ਦੇ ਵਿੱਚ ਤੁਹਾਡਾ ਜਿਹੜਾ ਟੈਸਟ ਲਿਆ ਜਾਊਗਾ, ਇਸ ਤਰ੍ਹਾਂ ਦੀਆਂ ਜਿਹੜੀਆਂ ਤੁਸੀਂ ਮੈਗਜ਼ੀਨ ਜਿਹੜੀਆਂ ਆ ਉਹ ਆਪਣੇ ਗੂਗਲ ਦੇ ਵਿੱਚ ਸਰਚ ਕਰਕੇ, ਜਿਹੜੀਆਂ ਕਲਰ ਬਲਾਈਂਡ ਸਰਚ ਕਰਕੇ ਜਿਹੜੀਆਂ ਤੁਸੀਂ ਆਪਣੀ ਪ੍ਰੈਕਟਿਸ ਕਰ ਸਕਦੇ ਹੋ, ਠੀਕ ਹੈ ਜੀ। ਤੇ ਅੱਗੇ ਮੈਂ ਹੋਰ ਚਾਰਟ ਦਿਖਾਲਦਾ ਆ, ਜਿਵੇਂ ਇਸ ਦੇ ਵਿੱਚ ਦੱਸੋ ਕੀ ਲਿਖਿਆ, ਇਹ ਲਿਖਿਆ ਹੈ ਜੀ 6, ਠੀਕ ਹੈ ਜੀ। ਇਸ ਤਰੀਕੇ ਦੀ ਤੁਹਾਨੂੰ ਇੱਕ ਫਾਈਲ ਜਿਹੀ ਦਿਖਾਈ ਜਾਊਗੀ, ਉਸ ਦੇ ਵਿੱਚ ਤੁਸੀਂ ਜਿਹੜਾ ਆ ਦੱਸਣੇ ਆ। ਤੇ ਆ ਵੀ ਦੇਖ ਲਓ, ਇਹ ਵੀ ਕਲਰ ਬਲਾਈਂਡ ਹੀ ਆ, ਠੀਕ ਹੈ ਜੀ। ਸੋ 6 ਕਲਰ ਬਲਾਈਂਡ ਆ। ਇਸੇ ਤਰੀਕੇ ਦੇ ਨਾਲ ਜਿਹੜੇ ਆ ਇਹ ਤੁਸੀਂ ਦੇਖ ਲਓ 9, 12, 8, ਠੀਕ ਹੈ ਜੀ, 7, 13, 16, ਠੀਕ ਹੈ ਜੀ, 7, 13, 16, ਜਿਵੇਂ ਇਹ ਵਿੱਚ ਦਿੱਤੇ ਹੋਏ ਸਿੰਪਲ ਤਰੀਕੇ ਨਾਲ ਹੀ ਦਿਸ ਰਹੇ ਆ, ਠੀਕ ਹੈ ਜੀ। ਫਿਰ ਉਸੇ ਤਰ੍ਹਾਂ ਅੱਗੇ ਜਿਹੜਾ ਤੁਹਾਡਾ ਆ ਜਿਹੜਾ ਮੇਨ ਟੈਸਟ ਹੁੰਦਾ ਆਈਜ਼ ਦਾ, ਜਿਸ ਨੂੰ ਕਿਹਾ ਜਾਂਦਾ ਆ 6x6 ਦੀ ਨਿਗਾਹ, ਠੀਕ ਹੈ ਜੀ। ਸੋ ਇਹ ਤੁਹਾਨੂੰ ਜਿਹੜਾ 10 ਫੁੱਟ ਤੋਂ ਜਿਹੜਾ ਦੂਰ ਤੋਂ ਦਿਖਾਇਆ ਜਾਊਗਾ। ਪਹਿਲਾਂ ਅੱਖਰ ਉਹਨਾਂ ਨੇ ਵੱਡਾ ਪੜ੍ਹਾਉਣਾ, ਫਿਰ ਛੋਟੇ 'ਤੇ ਲੈ ਆਉਣਾ, ਫਿਰ ਛੋਟੇ 'ਤੇ, ਫਿਰ ਛੋਟੇ 'ਤੇ, ਤੇ ਦੇਖ ਲਓ ਇੱਥੇ ਛੋਟੇ 'ਤੇ ਲਿਆਉਣਾ ਆ, ਠੀਕ ਹੈ ਜੀ। ਉਮੀਦ ਕਰਦੇ ਹਾਂ ਕਿ ਆਹ ਤਾਂ ਭਾਵੇਂ ਲਾਈਨ ਉੱਥੇ ਨਾ ਹੋਵੇ, ਕਿਉਂਕਿ ਇੱਥੇ ਜ਼ਿਆਦਾ ਛੋਟੀ ਆ, ਇੰਨਾ ਛੋਟਾ ਤੁਹਾਨੂੰ 10 ਫੁੱਟ ਦੀ ਦੂਰੀ ਤੋਂ ਜਿਹੜਾ ਦੇਖਣਾ ਹੀ ਪਵੇਗਾ, ਠੀਕ ਹੈ ਜੀ। ਸੋ ਇਹ ਤੁਹਾਡੇ ਲਈ ਜ਼ਰੂਰੀ ਆ, ਇਹ ਤੁਹਾਨੂੰ 10 ਫੁੱਟ ਦੀ ਦੂਰੀ ਤੋਂ ਜਿਹੜਾ ਆ ਦੇਖਿਆ ਜਾਊਗਾ, ਤੁਹਾਡੀ 6x6 ਜਿਹੜੀ ਨਿਗਾਹ ਚਾਹੀਦੀ ਆ। ਤੇ ਬਾਕੀ ਤਾਂ ਮੈਂ ਸਾਰੀਆਂ ਗੱਲਾਂ ਦੱਸ ਹੀ ਦਿੱਤੀਆਂ, ਤੁਹਾਡਾ weight ਵੀ ਜਿਹੜਾ ਚੈੱਕ ਕੀਤਾ ਜਾਊਗਾ, ਤੇ ਬਾਕੀ ਜਿਹੜੀਆਂ ਤੁਹਾਡੀ ਕੋਈ ਵੀ ਫਿੰਗਰ ਹੈਂਡ ਦੀ, ਠੀਕ ਹੈ ਜੀ, ਪੈਰ ਦੀ ਕੋਈ ਵੀ ਜਿਹੜੀ ਤੁਹਾਡੀ ਫਿੰਗਰ ਲੋਸ ਨਹੀਂ ਹੋਣੀ ਚਾਹੀਦੀ। ਜੇਕਰ ਲੋਸ ਆ ਤਾਂ ਤੁਹਾਡੇ ਕੋਲ ਹੈਂਡੀਕੈਪ ਦਾ ਜਿਹੜਾ ਸਰਟੀਫਿਕੇਟ ਵੀ ਹੋਣਾ ਚਾਹੀਦਾ ਆ, ਠੀਕ ਹੈ ਜੀ। ਤੇ ਬਾਕੀ ਤੁਹਾਡੇ ਆ ਦੰਦ ਦੇਖੇ ਜਾਣਗੇ, ਦੰਦ ਗਿਣਦੇ ਹੁੰਦੇ ਆ, 32 ਦੰਦ ਪੂਰੇ, ਠੀਕ ਹੈ ਜੀ। ਤੇ ਤੁਹਾਡੇ ਦੰਦ ਦੇਖੇ ਜਾਣਗੇ। ਤਾਂ ਹੋਰ ਤਾਂ ਇਸ ਦੇ ਵਿੱਚ ਕੋਈ ਇੰਨਾ ਟਫ ਵਾਲੀ ਗੱਲ ਹੈ ਨਹੀਂ, ਘਬਰਾਉਣ ਦੀ ਕੋਈ ਲੋੜ ਨਹੀਂ ਗੀ, ਠੀਕ ਹੈ ਜੀ। ਸੋ ਇਹ ਸਾਰਾ ਮੈਡੀਕਲ ਦੇ ਵਿੱਚ ਜਿਹੜਾ ਆ ਹੋਣ ਵਾਲਾ ਆ। ਤੇ ਇੱਕ ਗੱਲ ਜਿਹੜੀ ਇੰਪੋਰਟੈਂਟ ਹੋਰ ਆ, ਤੁਸੀਂ ਜਿਹੜਾ ਸਹੀ ਸੁਣ ਸਕਦੇ ਹੋ, ਠੀਕ ਹੈ ਜੀ। ਜਿਵੇਂ ਤੁਹਾਨੂੰ ਕੋਈ ਗੱਲ ਕਹਿੰਦਾ, ਤੁਸੀਂ ਉਸ ਨੂੰ ਸਹੀ ਸੁਣ ਸਕਦੇ ਹੋ, ਬੋਲੇ ਤਾਂ ਨਹੀਂ, ਜਾਂ ਤੁਸੀਂ ਕਿਸੇ ਨੂੰ ਕੋਈ ਆਪਣੀ ਗੱਲ ਦੱਸ ਰਹੇ ਹੋ, ਉਸ ਦੇ ਵਿੱਚ ਤੁਸੀਂ ਥਥਲਾ ਤਾਂ ਨਹੀਂ ਰਹੇ ਗੱਲ ਕਰਦੇ, ਠੀਕ ਹੈ ਜੀ। ਸੋ ਇਹ ਵੀ ਜਿਹੜਾ ਜ਼ਰੂਰ ਉੱਥੇ ਬੁਲਾ ਕੇ ਤੁਹਾਨੂੰ ਦੇਖਿਆ ਜਾਏਗਾ। ਤੁਹਾਡੇ ਤੋਂ ਤੁਹਾਡੇ ਮੰਮੀ ਡੈਡੀ ਦਾ ਨਾਂ ਪੁੱਛਿਆ ਜਾਵੇਗਾ, ਠੀਕ ਹੈ ਜੀ। ਉਹਨਾਂ ਨੇ ਕਹਿਣਾ ਆਪਣੀ ਜਿਹੜੀ ਹੈ ਤੂੰ ਡਿਟੇਲ ਦੱਸ, ਹੈ ਨਾ, ਤੇ ਜਾਂ ਕੁਛ ਤੁਹਾਡੇ ਤੋਂ ਕੁਛ ਸੁਣ ਕੇ ਦੇਖਣਗੇ। ਸੋ ਇਸ ਤਰੀਕੇ ਦੇ ਨਾਲ ਜਿਹੜਾ ਤੁਹਾਡਾ ਮੈਡੀਕਲ ਹੋਵੇਗਾ ਤੇ ਤੁਹਾਡੇ ਜਿਹੜੇ ਆ ਦੰਦਾਂ ਦਾ ਮੈਡੀਕਲ ਵੀ ਇਸ ਤਰੀਕੇ ਦੇ ਨਾਲ ਜਿਹੜਾ ਉਹ ਲਿਆ ਜਾਵੇਗਾ। ਸੋ ਬਾਕੀ ਮੈਡੀਕਲ ਦੇ ਵਿੱਚ ਤਾਂ ਇਹ ਹੋਣਾ ਆ। ਬਾਕੀ ਅਗਲੀ ਜਿਹੜੀ ਅਪਡੇਟ ਲੈ ਕੇ ਜਲਦੀ ਮਿਲਾਂਗੇ। ਤੇ ਪੰਜਾਬ ਪੁਲਿਸ ਦੀ ਤਿਆਰੀ ਕਰਨ ਦੇ ਲਈ ਚੈਨਲ ਨੂੰ ਜਿਹੜਾ ਜ਼ਰੂਰ ਜੁਆਇਨ ਕਰ ਲਓ ਤੇ ਬਾਕੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਜਿਹੜੇ ਕੈਂਡੀਡੇਟ ਚੈਨਲ 'ਤੇ ਨਵੇਂ ਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਜੀ। ਧੰਨਵਾਦ।